ਕੱਪੜੇ ਦਾ ਕੰਮ ਹੈ ਇਹਨਾਂ ਦਾ, ਮਤਲਬ ਹੋਲਸੇਲ ਉੱਧਰੋਂ ਬਣ ਕੇ ਆਉਂਦਾ, ਇੱਥੇ ਡਿਸਟਰੀਬਿਊਟ ਕਰਦੇ ਆ। ਜ਼ਿਆਦਾ ਕਿਸੇ ਨਾਲ ਇੰਨੀ ਗੱਲਬਾਤ ਹੋਈ ਨਹੀਂ, ਦੋ ਤਿੰਨ ਮਹੀਨੇ ਹੀ ਹੋਏ ਆ ਹਲੇ। ਇੱਥੇ ਤਾਂ ਹੋਇਆ ਹੀ ਨਹੀਂ, ਠੀਕ ਹੈ ਨਾ। ਉਹ ਕਹਿੰਦੇ ਆ ਕਿ ਹਾਂ, ਜੋ ਨਿਊਜ਼ 'ਚ ਆਇਆ ਕਿ ਚਾਰ ਜਣੇ ਆਏ, ਹਾਂ ਪੁਲਿਸ ਵਾਲੇ ਆਏ ਸੀ ਪ੍ਰੋਪਰ, ਉਹ ਵੈਰੀਫਿਕੇਸ਼ਨ ਕਰਕੇ ਜੋ ਡਾਕੂਮੈਂਟ ਸੀਗੇ ਉਹ ਕਲੈਕਟ ਕਰਕੇ ਲੈ ਗਏ ਨੇ, ਆਪਣੀ ਛਾਣਬੀਨ ਕਰ ਰਹੇ ਨੇ।
ਟੀਮਾਂ ਵੱਖ-ਵੱਖ ਬਣਾ ਕੇ ਅਸੀਂ ਲਾਈਆਂ ਤੇ ਨਾਕਾਬੰਦੀ ਸਾਰੇ ਅ, ਕਰਾਈ ਹੈ ਲੁਧਿਆਣੇ ਦੇ ਵਿੱਚ ਤੇ ਜਲਦੀ ਕਰ ਲਾਂਗੇ ਟਰੇਸ। ਅਜੇ ਤੱਕ ਸਾਡੇ ਸਾਹਮਣੇ ਪ੍ਰਾਈਮਾ ਫੇਸੀ ਜਿਹੜੀ ਗੱਲ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਇਹਨਾਂ ਦਾ ਉੱਥੋਂ ਤਾਂ ਆਇਆ ਕੋਈ ਪਾਰਟੀ ਨਾਲ ਲੈਣ ਦੇਣਾ ਪੈਸਿਆਂ ਦਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਲੁਧਿਆਣਾ ਦੇ ਵਿੱਚ ਇੱਕ ਟੈਕਸਟਾਈਲ ਕਾਰੋਬਾਰੀ ਨੂੰ ਕੀਤਾ ਅਗਵਾ। ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਕਿ ਜਿੱਥੇ ਇਹ ਟੈਕਸਟਾਈਲ ਅ, ਕਾਰੋਬਾਰੀ ਕੱਲ ਦੇਰ ਸ਼ਾਮ ਇੱਕ ਜਨਕਪੁਰੀ ਵਕੀਲ ਦੇ ਕੋਲ ਇੱਕ ਨੀ- ਆਪਣੇ ਨਿੱਜੀ ਕੰਮ ਕਰਨ ਵਾਸਤੇ ਆਇਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਕੀ ਹੈ ਕੁਝ ਅ, ਅਣਪਛਾਤੇ ਵਿਅਕਤੀ ਆਈ ਇੱਕ ਆਈ ਟਵੰਟੀ ਗੱਡੀ ਵਿੱਚ ਬਿਠਾ ਕੇ ਅਗਵਾ ਕਰਕੇ ਲੈ ਕੇ ਫਰਾਰ ਹੋ ਜਾਂਦੇ ਨੇ। ਅ, ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਹਾਲਾਂਕਿ ਅ, ਜਾਣਕਾਰੀ ਮੁਤਾਬਕ ਉਹ ਵਿਅਕਤੀ ਜਿਸ ਦਾ ਨਾਮ ਪਟੇਲ, ਜਿਹੜਾ ਕੀ ਹੈ ਗੁਜਰਾਤ ਸੂਰਤ ਦਾ ਰਹਿਣ ਵਾਲਾ ਸੀਗਾ, ਕੁਝ ਮਹੀਨੇ ਛੇ ਮਹੀਨੇ ਪਹਿਲਾਂ ਹੀ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਕਾਰੋਬਾਰ ਕਰਨ ਆਇਆ ਸੀਗਾ। ਹਾਲਾਂਕਿ ਉਸਦਾ ਕਾਰੋਬਾਰ ਜਿਹੜਾ ਕੀ ਹੈ ਟੈਕਸਟਾਈਲ ਅ, ਕਾਰੋਬਾਰ ਕਰਦਾ ਹੈ ਉਹ। ਇਹ ਤਸਵੀਰਾਂ ਨੇ ਜਿੱਥੇ ਕਿ ਉਹ ਇੱਕ ਰੈਂਟ ਤੇ ਲੈ ਕੇ ਸ਼ੋਪ ਇੱਥੇ ਕੰਮ ਕਰਦਾ ਸੀ, ਆਂਦਾ ਜਾਂਦਾ ਸੀਗਾ, ਆਪਣਾ ਕਾਰੋਬਾਰ ਇੱਥੋਂ ਚਲਾਉਂਦਾ ਸੀ। ਉਹਦਾ ਆਫਿਸ ਜਿਹੜਾ ਕੀ ਹੈ ਇੱਥੇ ਸੀਗਾ ਤੇ ਉੱਪਰ ਜਿਹੜਾ ਕੀ ਹੈ ਉਸਦੀ ਸ਼ੋਪ ਹੈ। ਅ, ਤੇ ਛੇ ਮਹੀਨੇ, ਜਾਣਕਾਰੀ ਮੁਤਾਬਕ ਛੇ ਮਹੀਨੇ ਪਹਿਲਾਂ ਜਿਹੜਾ ਕੀ ਹੈ ਉਹ ਕਾਰੋਬਾਰੀ ਇੱਥੇ ਆਇਆ ਸੀ ਤੇ ਕੱਲ ਦੇਰ ਸ਼ਾਮ ਨੂੰ ਜਨਕਪੁਰੀ ਦੇ ਵਿੱਚ ਨਿੱਜੀ ਕੰਮ ਦੇ ਲਈ ਆਇਆ ਸੀਗਾ ਤੇ ਉਸ ਤੋਂ ਬਾਅਦ ਆਈ ਤੋਂ ਇੱਕ ਆਈ ਟਵੰਟੀ ਗੱਡੀ ਆਉਂਦੀ ਹੈ, ਉਸ ਦੇ ਵਿੱਚੋਂ ਵਿਅਕਤੀ ਨਿਕਲਦੇ ਨੇ, ਉਸ ਨੂੰ ਉਸ ਤੋਂ ਬਾਅਦ ਉਸ ਅ, ਕਾਰੋਬਾਰੀ ਨੂੰ ਅਗਵਾ ਕਰਕੇ ਲੈ ਜਾਂਦੇ ਨੇ। ਹੁਣ ਮਾਲਕ ਦੇ ਨਾਲ ਗੱਲਬਾਤ ਕਰਾਂਗੀ, ਕੌਣ ਉਹ ਵਿਅਕਤੀ ਸੀ, ਕਿੰਨੀ ਕੁ ਦੇਰ ਤੱਕ ਇੱਥੇ ਕੰਮ ਕਰ ਰਿਹਾ ਸੀ ਤੇ ਕਿੱਥੇ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਕਿਡਨੈਪਿੰਗ ਦਾ ਮਾਮਲਾ ਹੈ, ਤੁਹਾਡੇ ਇੱਥੇ ਕੰਪਲੈਕਸ ਦੇ ਵਿੱਚ ਸ਼ੋਪ ਲੈ ਕੇ ਕੰਮ ਕਰ ਰਿਹਾ, ਕੌਣ ਹੈ ਵਿਅਕਤੀ ਤੇ ਕਿੱਥੋਂ ਦਾ ਆਇਆ ਹੈ?
ਸਰ, ਇਹ ਬੇਸਿਕਲੀ ਸੂਰਤ ਗੁਜਰਾਤ ਤੋਂ ਨੇ। ਆ ਸਾਹਮਣੇ ਵਾਲੀ ਉਹ ਸ਼ਾਪ ਹੈ ਉਹਨਾਂ ਦੀ। ਇਹਨਾਂ ਨੂੰ ਹਲੇ ਦੋ ਤਿੰਨ ਮਹੀਨੇ ਹੀ ਹੋਏ ਆ ਆਇਆਂ ਨੂੰ, ਵਾਕ ਇਨ ਹੀ ਆਏ ਸੀ ਤੇ ਕੱਪੜੇ ਦਾ ਕੰਮ ਹੈ ਇਹਨਾਂ ਦਾ, ਮਤਲਬ ਹੋਲਸੇਲ ਉੱਧਰੋਂ ਬਣ ਕੇ ਆਉਂਦਾ, ਇੱਥੇ ਡਿਸਟਰੀਬਿਊਟ ਕਰਦੇ ਆ। ਜ਼ਿਆਦਾ ਕਿਸੇ ਨਾਲ ਇੰਨੀ ਗੱਲਬਾਤ ਹੋਈ ਨਹੀਂ, ਦੋ ਤਿੰਨ ਮਹੀਨੇ ਹੀ ਹੋਏ ਆ ਹਲੇ। ਸਾਨੂੰ ਵੀ ਸਵੇਰੇ ਹੀ ਜਦ ਅਖਬਾਰ 'ਚ ਆਇਆ ਉਦੋਂ ਪਤਾ ਲੱਗਿਆ ਕਿ ਇਹ ਸਭ ਪ੍ਰੋਬਲਮ ਹੋ ਗਈ ਹੈ।
ਅੱਛਾ, ਅ, ਦੋ ਤਿੰਨ ਮਹੀਨੇ ਤੋਂ ਪਹਿਲਾਂ ਵੀ ਕਦੀ ਕੁਛ ਇੱਦਾਂ ਦੇ ਵਿਵਾਦ ਛਿੜੇ ਸੀਗੇ ਜਾਂ ਕੁਛ ਇੱਦਾਂ ਲੜਾਈ ਝਗੜਾ ਵਗੈਰਾ ਕੋਈ ਮਹੱਲੇ?
ਨਹੀਂ ਨਹੀਂ ਨਹੀਂ, ਕੁਛ ਵੀ ਨਹੀਂ। ਇਹ ਤਾਂ ਵਾਕ ਇਨ ਆਏ ਆ ਕਿ ਜੀ ਟਿਕਟ ਕਟਾਈ ਹੈ ਜੀ ਦੋ ਤਿੰਨ ਮਹੀਨੇ ਪਹਿਲਾਂ। ਉਸ ਤੋਂ ਬਾਅਦ ਵੀ ਘੱਟ ਹੀ ਆਫਿਸ ਹੁੰਦੇ ਆ ਜਾਂ ਹੁੰਦੇ ਆ ਆਪਣਾ ਇੰਨਾ ਐਜ਼ ਸੱਚ ਕੋਈ ਗੱਲ ਕਿਸੇ ਤਰ੍ਹਾਂ ਦੀ ਵੀ ਨਹੀਂ ਹੋਈ ਇੱਥੇ ਤਾਂ।
ਅੱਛਾ, ਜੇ ਅ, ਪੁਲਿਸ ਅ, ਵੀ ਛਾਣਬੀਣ ਕਰ ਰਹੀ ਹੈ ਕਿ ਉਹ ਵਿਅਕਤੀ ਕੀ ਕਰਦਾ ਸੀਗਾ। ਚਲੋ ਅ, ਪੁਲਿਸ ਨੂੰ ਵੀ ਜਾਣਕਾਰੀ ਮਿਲ ਗਈ ਹੈ ਕੀ ਕਰਦਾ ਸੀ ਵਿਅਕਤੀ, ਉਹਨੇ ਸਭ ਕੁਝ ਦੱਸਿਆ ਹੋਇਆ, ਪਰ ਇਹ ਕਿਡਨੈਪਿੰਗ ਦਾ ਮਾਮਲਾ, ਕੋਈ ਇੱਦਾਂ ਦੇ ਕੋਈ ਲੋਕ ਆਏ ਸੀਗੇ, ਕੋਈ ਸੀਸੀਟੀਵੀ ਵਿੱਚ ਕੋਈ ਇੱਦਾਂ ਇਹ ਪਤਾ ਲੱਗਿਆ ਕੁਝ?
ਕੁਝ ਵੀ ਨਹੀਂ, because ਇੱਥੇ ਤਾਂ ਹੋਇਆ ਹੀ ਨਹੀਂ।
ਅੱਛਾ।
ਠੀਕ ਹੈ ਨਾ, ਉਹ ਕਹਿੰਦੇ ਆ ਕਿ ਹਾਂ, ਜੋ ਨਿਊਜ਼ 'ਚ ਆਇਆ ਕਿ ਚਾਰ ਜਣੇ ਆਏ, ਹਾਂ ਪੁਲਿਸ ਵਾਲੇ ਆਏ ਸੀ, ਪ੍ਰੋਪਰ ਉਹ ਵੈਰੀਫਿਕੇਸ਼ਨ ਕਰਕੇ ਜੋ ਡਾਕੂਮੈਂਟ ਸੀਗੇ ਉਹ ਕਲੈਕਟ ਕਰਕੇ ਲੈ ਗਏ ਨੇ, ਆਪਣੀ ਛਾਣਬੀਨ ਕਰ ਰਹੇ ਨੇ।
ਅੱਛਾ, ਇੱਕ ਆਧਾਰ ਕਾਰਡ ਵੈਰੀਫਿਕੇਸ਼ਨ ਵਗੈਰਾ ਹੁੰਦੀ, ਉਹ ਤੁਸੀਂ ਕਰਾਈ ਹੁਣ?
ਹਾਂਜੀ ਹਾਂਜੀ, ਪ੍ਰੋਪਰ ਵੈਰੀਫਿਕੇਸ਼ਨ ਕਰਵਾ ਕੇ, ਰੈਂਟ ਡੀਡ ਬਣਵਾ ਕੇ ਸਭ ਕੁਝ ਕਰਵਾਇਆ ਹੋਇਆ ਸੀ। ਉਹ ਅੱਜ ਸਵੇਰੇ ਪੁਲਿਸ ਵਾਲਿਆਂ ਨੂੰ ਆਪਾਂ ਹੈਂਡਓਵਰ ਕਰਤਾ ਸਾਰਾ ਕੁਝ।
ਤੇ ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਸਵੇਰੇ ਆਏ ਸੀਗੇ, ਆ ਕੇ ਪੂਰੀ ਛਾਣਬੀਨ ਕਰਕੇ ਗਏ ਆ ਉੱਥੇ।
ਠੀਕ ਹੈ।
ਇਹ ਕੋਈ ਕਿਡਨੈਪਿੰਗ ਦਾ ਕਿਡਨੈਪਿੰਗ ਦਾ ਮਸਲਾ ਅਜੇ ਤੱਕ ਤੇ ਨਹੀਂ ਸਾਡੇ ਸਾਹਮਣੇ ਆਇਆ ਕੋਈ ਗੱਲ ਇਸ ਤਰ੍ਹਾਂ ਦੀ।
ਜੀ।
ਕੋਈ ਸਰਜੀਤ ਦਿਨਕਰ ਪਾਟਲ ਨਾਂ ਦਾ ਬੰਦਾ ਹੈ।
ਜੀ।
ਤੇ ਉਹ ਬੰਦਾ ਅਹ, ਦੁਕਾਨ ਨੰਬਰ ਨੌਂ ਆਹਲੂਵਾਲੀਆ ਕੰਪਲੈਕਸ ਦੇ ਵਿੱਚ ਉਹਦੀ ਸ਼ਾਪ ਆ।
ਜੀ ਕਿਸ ਚੀਜ਼ ਦੀ?
ਕੱਪੜੇ ਦਾ ਕਾਰੋਬਾਰ ਕਰਦਾ, ਗਾਰਮੈਂਟਸ ਦਾ।
ਠੀਕ ਹੈ। ਠੀਕ ਹੈ ਜੀ।
ਇਹ ਚਾਰ ਪੰਜ ਮਹੀਨੇ ਤੋਂ ਹੀ ਮੇਰਾ ਖਿਆਲ ਦੱਸਿਆ ਗੁਜਰਾਤ ਤੋਂ ਆਏ ਨੇ।
ਠੀਕ ਹੈ ਸਰ।
ਤੇ ਅਜੇ ਤੱਕ ਇਹ ਰਹਿੰਦਾ ਵੀ ਪੀਜੀ ਤੇ ਇਕੱਲਾ ਹੀ ਹੈ ਇੱਥੇ।
ਠੀਕ ਹੈ ਜੀ।
ਜਿਹੜੀ ਅਜੇ ਤੱਕ ਸਾਡੇ ਸਾਹਮਣੇ ਪ੍ਰਾਈਮਾ ਫੇਸੀ ਜਿਹੜੀ ਗੱਲ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਇਹਨਾਂ ਦਾ ਉੱਥੋਂ ਤਾਂ ਆਇਆ ਕੋਈ ਪਾਰਟੀ ਨਾਲ ਲੈਣ ਦੇਣਾ ਪੈਸਿਆਂ ਦਾ।
ਠੀਕ ਹੈ ਜੀ।
ਤੇ ਕਿਉਂਕਿ ਇਹਨਾਂ ਦੇ ਘਰ ਦੇ ਵੀ ਇੱਥੇ ਨਹੀਂ ਰਹਿੰਦੇ, ਉਹ ਸੰਪਰਕ ਉਹਨਾਂ ਨਾਲ ਅਸੀਂ ਕਰ ਰਹੇ ਹਾਂ।
ਜੀ
ਤੇ ਮੇਨ ਜਿਹੜੀ ਗੱਲ ਇਹੀ ਆ ਰਹੀ ਆ ਕਿ ਉਹ ਪਾਰਟੀ ਜਿਹੜੀ ਆ ਉਹ ਬੰਦੇ ਫਿਰ ਇਹਨੂੰ ਧੱਕੇ ਨਾਲ ਨਾਲ ਲੈ ਗਏ ਨੇ।
ਲੱਭਦੇ ਲਭਾਉਂਦੇ ਇੱਥੇ ਬੰਦੇ ਪਹੁੰਚ ਗਏ।
ਹਾਂਜੀ ਹਾਂਜੀ, ਬਾਕੀ ਕਿਡਨੈਪਿੰਗ ਵਾਲੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਕੋਈ ਸੀਸੀਟੀਵੀ ਵਗੈਰਾ ਕੋਈ ਨਜ਼ਰ ਆਈ?
ਉਹ ਕਰ ਰਹੇ ਆ ਜੀ, ਕਰ ਰਹੇ ਆ, ਟੀਮਾਂ ਲਾਈਆਂ, ਟੀਮਾਂ ਵੱਖ-ਵੱਖ ਬਣਾ ਕੇ ਅਸੀਂ ਲਾਈਆਂ ਤੇ ਨਾਕਾਬੰਦੀ ਸਾਰੇ ਅਹ, ਕਰਾਈ ਆ ਲੁਧਿਆਣੇ ਦੇ ਵਿੱਚ ਤੇ ਜਲਦੀ ਕਰ ਲਾਂਗੇ ਟਰੇਸ।
ਸਰ, ਕੁਝ ਪਤਾ ਚੱਲਿਆ ਕਿਹੜੀ ਗੱਡੀ ਸੀ ਜਿੱਥੇ ਗਿਆ ਵਾ?
ਗੱਡੀ ਦਾ ਨੰਬਰ ਪੀ ਬੀ ਦਸ ਜੇ ਟੀ ਆਈ ਟਵੰਟੀ।
ਜੀ।
ਬੰਦਾ ਵੀ ਕੋਈ ਇਨਵੋਲਵ ਹੋ ਸਕਦਾ ਕਿਡਨੈਪਿੰਗ ਚ?
ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਜੀ, ਇਸ ਤਰ੍ਹਾਂ ਦੇ ਆਪਣੇ ਕਿਆਸ ਹੀ ਆ ਜਿਹੜੇ ਲਾਏ ਜਾ ਸਕਦੇ ਆ, ਬਾਕੀ ਵੈਰੀਫਾਈ ਕਰ ਰਹੇ ਆ।
ਇੱਕ ਸ਼ਖਸ ਹੋਰ ਸੀ ਜਿਹੜਾ ਕਹਿੰਦਾ ਸੀ ਮੈਨੂੰ ਵੀ ਲੈ ਕੇ ਚੱਲੇ ਸੀ ਨਾਲ ਗੱਡੀ 'ਚ ਪਾ ਕੇ।
ਉਹਨੂੰ ਵੀ ਜ਼ਿਆਦਾ ਨਹੀਂ ਪਤਾ ਜੀ, ਉਹ ਤੇ ਸਿਰਫ ਅਕਾਊਂਟ ਦਾ ਕੰਮ ਕਰਦਾ ਇੱਥੇ। ਉਹ ਵੀ ਦੱਸਣੀ ਆਇਆ ਸੀ ਸੀਏ ਸਾਹਿਬ ਕੋ ਕੋਈ ਇੱਥੇ ਭਰਾਉਣ ਆਏ ਨੇ ਟੈਕਸ ਦਾ, ਜੀਐਸਟੀ ਦਾ।
ਸਰ, ਗੱਡੀ ਨੰਬਰ ਲੁਧਿਆਣੇ ਦੀ, ਉਹਦੇ ਵੈਰੀਫਾਈ
ਨਹੀਂ, ਉਹ ਨੰਬਰ ਨਹੀਂ ਅਜੇ ਟਰੇਸ ਹੋ ਰਿਹਾ, ਕਰ ਰਹੇ ਆ, ਉਹ ਨੰਬਰ ਨਾਟ ਫੋਨ ਉਹਦਾ।
ਸਰ, ਕਿੰਨੇ ਕੁ ਬੰਦੇ ਸੀ ਪਤਾ ਲੱਗੇ?
ਇਹ ਤਿੰਨ ਤੋਂ ਚਾਰ, ਚਾਰ ਤੋਂ ਪੰਜ ਬੰਦੇ, ਚਾਰ ਤੋਂ ਪੰਜ ਬੰਦੇ ਕਹੇ ਜਾ ਸਕਦੇ।
ਹਾਲਾਂਕਿ ਅ, ਪੁਲਿਸ ਪ੍ਰਸ਼ਾਸਨ ਦੇ ਮੁਤਾਬਿਕ ਜਿਹੜਾ ਕਿ ਇਸ ਨੂੰ ਅਗਵਾ ਦਾ ਰੂਪ ਨਹੀਂ ਦੱਸਿਆ ਜਾ ਰਿਹਾ। ਹਾਲਾਂਕਿ ਉਸ ਨੇ ਉਹਨਾਂ ਨੇ ਜਾਣਕਾਰੀ ਮੁਤਾਬਿਕ ਦਿੰਦੇ ਹੋਏ ਕਿਹਾ ਹੈ ਕਿ ਪੈਸੇ ਦਾ ਕੁਝ ਲੈਣ ਦੇਣ ਸੀਗਾ ਤੇ ਪੁਲਿਸ ਇਸ ਦੇ ਵਿੱਚ ਛਾਣਬੀਣ ਕਰ ਰਹੀ ਹੈ ਤੇ ਉਸ ਉਹਨਾਂ ਆਈ ਟਵੰਟੀ ਵਿਅਕਤੀਆਂ ਨੂੰ ਵੀ ਜਿਹੜੀ ਕੀ ਹੈ ਕਾਬੂ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੋਈ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਜਲਦ ਪਤਾ ਚੱਲੇਗਾ ਕਿ ਕਿੰਨੀ ਕੁ ਜਲਦੀ ਇਸ ਅ, ਕਾਰਵਾਈ ਨੂੰ ਨਤੀਜਾ ਦਿੱਤਾ ਜਾਂਦਾ ਵਾ। ਜੁੜਿਓ Ludhiana Live ਦੇ ਨਾਲ, ਸੰਜੇ ਰਾਣਾ ਯੂਮ ਰਿਪੋਰਟ। ਧੰਨਵਾਦ।